ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਜਮੀਨਾਂ ਵਾਲੇ ਦਾ ਅਗਲਾ ਭਾਗ 9 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਅਗਲਾ ਭਾਗ ਸ਼ੁਰੂ ਕਰਦੇ ਹਾਂ, ਸੁਣਦੇ ਰਹੋ Sweemedia 11। ਕਿਰਪਾਲ 10ਵੀਂ ਬਾਅਦ ਆਲਾ ਸਿੰਘ ਵਾਲੇ ਕਾਲਜ ਜਾਣ ਲੱਗਿਆ ਸੀਗਾ। ਉਹਨੇ ਨਾਨ ਮੈਡੀਕਲ ਲਿਆ ਸੀਗਾ। ਬੱਸਾਂ ਆਮ ਸਨ, ਨਿੱਤ ਸਵੇਰੇ ਬੱਸ ਉੱਤੇ ਜਾਂਦਾ, ਪੀਰੀਅਡ ਖਤਮ ਹੋਣ ਬਾਅਦ ਬੱਸ 'ਤੇ ਹੀ ਪਿੰਡ ਨੂੰ ਮੁੜ ਆਉਂਦਾ ਸੀਗਾ। ਉਹਨੂੰ ਕੋਈ ਐਬ ਨਹੀਂ ਸੀ, ਕੋਈ ਸ਼ੌਂਕ ਨਹੀਂ ਸੀ, ਬਸ ਆਪਣੀ ਪੜ੍ਹਾਈ ਵੱਲ ਧਿਆਨ ਰੱਖਦਾ। ਦਰਵਾਜ਼ੇ ਵਿੱਚ ਬੈਠਾ ਪੜ੍ਹਦਾ ਰਹਿੰਦਾ। ਸਿਆਲਾਂ ਦੇ ਦਿਨਾਂ ਵਿੱਚ ਬਿਜਲੀ ਬੱਤੀ ਬਾਲ ਕੇ ਅੱਧੀ ਰਾਤ ਤੱਕ ਬੈਠਦਾ ਸੀਗਾ। ਸਵੇਰੇ ਸਵੇਰੇ ਉੱਠਦਾ, ਦਰਵਾਜ਼ੇ ਵਿੱਚ ਉਹਦਾ ਬੱਤੀਆਂ ਵਾਲਾ ਸਟੋਵ ਰੱਖਿਆ ਹੁੰਦਾ ਸੀਗਾ। ਆਪੇ ਚਾਹ ਬਣਾਉਂਦਾ, ਚਾਹ ਪੀ ਕੇ ਪੜ੍ਹਨ ਬੈਠ ਜਾਂਦਾ। ਪੜ੍ਹਾਈ ਦੀ ਲਗਨ ਉਹਨੂੰ ਕਿਸੇ ਖੁਮਾਰ ਵਾਂਗ ਚੜ੍ਹੀ ਹੋਈ ਸੀ। ਉਹ ਦੋਵਾਂ ਭਰਾਵਾਂ ਤੋਂ ਖਰਚ ਲੈਂਦਾ ਸੀਗਾ, ਓਨਾ ਹੀ ਲੈਂਦਾ ਜਿੰਨੀ ਉਹਨੂੰ ਲੋੜ ਹੁੰਦੀ। ਉਹ ਫਜ਼ੂਲ ਖਰਚ ਬਿਲਕੁਲ ਨਹੀਂ ਸੀ ਕਰਦਾ, ਸਗੋਂ ਸੰਕੋਚ ਨਾਲ ਚੱਲਦਾ ਸੀਗਾ। ਕਿਰਪਾਲ BSc ਵਿੱਚੋਂ ਚੰਗੇ ਨੰਬਰਾਂ ਦੀ ਸੈਕਿੰਡ ਡਿਵੀਜ਼ਨ ਲੈ ਕੇ ਪਾਸ ਹੋਇਆ। ਵਿਹੜੇ ਵਿੱਚ BA ਜਾਂ BSc ਨੂੰ ਕੋਈ ਨਹੀਂ ਸੀ ਜਾਣਦਾ ਗਾ। ਉਹਨਾਂ ਨੂੰ ਤਾਂ ਬਸ ਇੰਨੀ ਕੁ ਖੁਸ਼ੀ ਸੀ ਕਿ ਘੁੱਕਰ ਦਾ ਛੋਟਾ ਮੁੰਡਾ 14 ਪਾਸ ਹੈ। ਰਾਮਦਾਸੀਆਂ ਵਿੱਚੋਂ ਪਹਿਲਾ ਮੁੰਡਾ ਸੀਗਾ ਜਿਹਨੇ ਇੰਨੀਆਂ ਜਮਾਤਾਂ ਪਾਸ ਕੀਤੀਆਂ ਸਨ। ਭਰਾਵਾਂ ਨੇ ਸਾਰੇ ਵਿਹੜੇ ਵਿੱਚ ਘਰ ਘਰ ਦੋ ਦੋ ਲੰਡੂ ਵੰਡੇ ਸੀਗੇ। ਭਰਜਾਈਆਂ ਉਹਨੂੰ ਹਿੱਕ ਨਾਲ ਲਾਉਂਦੀਆਂ। ਉਹਨਾਂ ਨੂੰ ਚਾਅ ਸੀਗਾ ਕਿ ਹੁਣ ਉਹਨਾਂ ਦੇ ਆਪਣੇ ਜਵਾਕ ਵੀ ਇੰਨਾ ਹੀ ਪੜ੍ਹਨ ਅਤੇ ਚੰਗੇ ਕਿੱਤਿਆਂ ਉੱਤੇ ਲੱਗਣਗੇ। ਉਹਨਾਂ ਦੇ ਘਰਾਂ ਦੀ ਗਰੀਬੀ ਧੋਤੀ ਜਾਵੇਗੀ। ਕਿਰਪਾਲ ਨੇ ਆਲਾ ਸਿੰਘ ਵਾਲੇ ਦੇ ਰੋਜ਼ਗਾਰ ਦਫ਼ਤਰ ਵਿੱਚ ਆਪਣਾ ਨਾਂ ਦਰਜ ਕਰਵਾ ਦਿੱਤਾ ਸੀਗਾ। ਉਹਨਾਂ ਦਿਨਾਂ ਵਿੱਚ ਹੀ FCI ਦੀਆਂ ਪੋਸਟਾਂ ਨਿਕਲੀਆਂ। ਫਾਰਮ ਲਿਆ ਕੇ ਕਿਰਪਾਲ ਨੇ ਅਪਲਾਈ ਕਰ ਦਿੱਤਾ। ਕਈ ਸੌ ਪੋਸਟਾਂ ਸਨ। ਮਜ਼੍ਹਬੀ ਰਾਮਦਾਸੀਆਂ ਲਈ ਰਾਖਵਾਂ ਥਾਵਾਂ ਵੀ ਸਨ। ਕਿਰਪਾਲ ਦੀ ਕੋਈ ਸਿਫਾਰਸ਼ ਨਹੀਂ ਸੀ, ਪਰ ਉਹਨੂੰ ਉਮੀਦ ਸੀਗੀ, ਧੁੰਦਲੀ ਜਿਹੀ ਉਮੀਦ, ਕਿ ਉਹ ਚੁਣ ਲਿਆ ਜਾਵੇਗਾ। ਉਹਦਾ ਮਨ ਕਹਿੰਦਾ ਸੀਗਾ, ਉਹਦੀ ਲਾਲਸਾ ਕਹਿੰਦੀ ਸੀਗੀ। ਧੰਨੇ ਨੇ ਆਲਾ ਸਿੰਘ ਵਾਲੇ ਜਾ ਕੇ ਰਾਜਕੁਮਾਰ ਨਾਲ ਵੀ ਸਲਾਹ ਕੀਤੀ। ਰਾਜਕੁਮਾਰ ਨੇ ਦੱਸਿਆ ਕਿ ਇਹ ਬੜਾ ਵਧੀਆ ਮਹਿਕਮਾ ਹੈ, ਇਸ ਵਿੱਚ ਓਹਲਾ ਬਹੁਤ ਹੈ। ਕਿਰਪਾਲ ਲੱਗ ਗਿਆ ਤਾਂ ਕੁੱਲਾਂ ਤਰ ਜਾਣਗੀਆਂ। ਅਖੇ ਆਪਣਾ PWD ਤਾਂ ਕੁਛ ਵੀ ਨਹੀਂ ਗਾ FCI ਸਾਹਮਣੇ। ਉਹਨੇ ਧੰਨੇ ਦਾ ਹੌਸਲਾ ਬੰਨ੍ਹਿਆ ਸੀਗਾ ਕਿ ਉਹਨਾਂ ਦਾ ਮੁੰਡਾ ਜ਼ਰੂਰ ਸਿਲੈਕਟ ਹੋ ਜਾਵੇਗਾ, ਕਿਉਂਕਿ ਮਜ਼੍ਹਬੀ ਰਾਮਦਾਸੀਆਂ ਵਿੱਚ BSc ਕੋਈ ਕੋਈ ਕਰਦਾ ਹੈ, 14 ਜਮਾਤਾਂ ਤੱਕ ਤਾਂ ਪਹੁੰਚਦਾ ਹੀ ਕੋਈ ਨਹੀਂ ਗਾ। ਅਖੇ ਤੁਹਾਡਾ ਮੁੰਡਾ ਤਾਂ ਭਾਈ ਹਜ਼ਾਰਾਂ 'ਚੋਂ ਇੱਕ ਹੈ। ਯਾਰ ਰਾਜਕੁਮਾਰ, ਆਪਾਂ ਥੋੜ੍ਹੇ ਘਣੇ ਪੈਸੇ ਵੀ ਝੋਕ ਸਕਦੇ ਹਾਂ, ਦੋਵਾਂ ਭਾਈਆਂ 'ਚ ਇੰਨੀ ਗੁੰਜਾਇਸ਼ ਤਾਂ ਹੈਗੀ ਆ ਨਾ। ਕੋਈ ਕਰ ਜੁਗਾੜ ਤੂੰ। ਧੰਨਾ ਪੱਬਾਂ ਭਾਰ ਹੋਇਆ ਬੈਠਾ ਸੀ। ਨਾ, ਇਹੋ ਜਿਹੀ ਗੱਲ ਆਪਣੀ ਕੋਈ ਨਹੀਂ ਬਣਨੀ ਗੀ। ਪੋਸਟਾਂ ਤਾਂ ਦੇਖ ਕਿੰਨੀਆਂ ਨੇ, ਇੰਨੇ ਮੁੰਡੇ ਤਾਂ ਮਜ਼੍ਹਬੀ ਰਾਮਦਾਸੀਆਂ ਦੇ ਉਹਨਾਂ ਨੂੰ ਮਿਲਣੇ ਵੀ ਨਹੀਂ ਗੇ। ਤੂੰ ਰੱਬ 'ਤੇ ਨਿਸ਼ਚਾ ਰੱਖ, ਸਰ੍ਹਾਣੇ ਬਾਂਹ ਦੇ ਕੇ ਸੌਂ ਜਾ, ਇੰਟਰਵਿਊ ਨੂੰ ਉਡੀਕ। ਪੰਜਾਬ ਵਿੱਚ ਟੈਕਨੀਕਲ ਅਸਿਸਟੈਂਟ ਅਤੇ ਅਸਿਸਟੈਂਟ ਗ੍ਰੇਡ ਦੀਆਂ 9-900 ਪੋਸਟਾਂ ਸਨ। ਮਹਿਕਮਾ ਨਵਾਂ-ਨਵਾਂ ਸੀਗਾ, ਬੰਦਿਆਂ ਦੀ ਬਹੁਤ ਲੋੜ ਸੀਗੀ। ਇਹ TA 3 ਅਤੇ TAG 3 ਦੀਆਂ ਪੋਸਟਾਂ ਸਨ। ਰਾਜਕੁਮਾਰ ਨੇ ਚੰਡੀਗੜ੍ਹ ਜਾ ਕੇ ਪਤਾ ਕੀਤਾ ਸੀ।
TA ਲਈ 2000 ਉਮੀਦਵਾਰ ਸੀਗੇ, ਜਦੋਂ ਕਿ AG ਖਾਤਰ 5000 ਮੁੰਡਿਆਂ ਨੇ ਫਾਰਮ ਭਰੇ ਸਨ। ਰਾਜਕੁਮਾਰ ਨੇ ਬੰਦਾ ਲੱਭ ਲਿਆ। TA ਲਈ ਉਹਨਾਂ ਨੂੰ ਥੋੜ੍ਹਾ ਹੀ ਦੇਣਾ ਪਿਆ ਸੀਗਾ, ਜਦੋਂ ਕਿ AG ਲਈ ਤਾਂ ਬਹੁਤ ਉੱਚੀ ਰਕਮ ਸੀਗੀ। ਇੰਨਾ ਤਾਂ ਗੇਬੂ ਧੰਨੇ ਹੋਰੀਂ ਵੀ ਨਹੀਂ ਸਨ ਦੇ ਸਕਦੇਗੇ। ਇੰਟਰਵਿਊ ਚੰਡੀਗੜ੍ਹ ਹੋਈ ਤੇ ਕਿਰਪਾਲ ਨੂੰ ਟੈਕਨੀਕਲ ਅਸਿਸਟੈਂਟ ਵਜੋਂ ਨਿਯੁਕਤ ਪੱਤਰ ਮਿਲ ਗਿਆ ਸੀਗਾ। "ਇਹ ਕਿਹੜਾ ਮਹਿਕਮਾ ਹੋਇਆ ਬਈ?" ਵਿਹੜੇ ਵਿੱਚ ਗੱਲਾਂ ਹੁੰਦੀਆਂ। "ਓਏ, ਮਹਿਕਮੇ ਦਾ ਨਾਂ ਤਾਂ ਕਸੂਤਾ ਜਿਹਾ ਈ ਐ ਕੋਈ, ਪਰ ਐਂ ਸੁਣਿਆ ਬਈ ਘੁੱਕਰ ਦਾ ਮੁੰਡਾ ਮੰਡੀਆਂ 'ਤੇ ਜਾ ਕੇ ਕਣਕ ਖਰੀਦਿਆ ਕਰੂਗਾ।" ਕੋਈ ਬਹੁਤਾ ਸਿਆਣਾ ਦੱਸਣ ਲੱਗਦਾ ਸੀਗਾ। "ਇਹ ਕਣਕ ਖਰੀਦਣ ਦਾ ਕੰਮ ਤਾਂ ਆੜ੍ਹਤੀਆਂ ਦਾ ਐ, ਬਾਣੀਏ ਬਕਾਲਾਂ ਦਾ ਆ। ਕਿਰਪਾਲ ਕਿਤੇ ਬਾਣੀਆਂ ਦੇ ਨੌਕਰ ਤਾਂ ਨਹੀਂ ਹੋ ਗਿਆ ਗਾ?" ਸ਼ਰੀਕ ਮਖੌਲ ਉਡਾਉਣ ਲੱਗਦੇ ਸੀ। "ਓਏ ਨਹੀਂ ਭਾਈ, ਇਹ ਬਹੁਤ ਵੱਡਾ ਮਹਿਕਮਾ ਹੈ। ਸ਼ਹਿਰਾਂ 'ਚ ਗੋਦਾਮ ਨਹੀਂ ਦੇਖੇ ਗੇ ਕਣਕਾਂ ਜੀਰੀਆਂ ਦੇ? ਇਹ ਸਭ ਇਸੇ ਮਹਿਕਮੇ ਦੇ ਨੇ। ਇਹ ਮਹਿਕਮਾ ਆੜ੍ਹਤੀਆਂ ਦੇ ਮੂਹਰੇ ਹੋ ਕੇ ਕਣਕ ਜੀਰੀ ਖਰੀਦਦਾ ਏ। ਇਹ ਕੋਈ ਛੋਟਾ ਕੰਮ ਨਹੀਂ ਗਾ। ਕਿਰਪਾਲ ਦੀ ਇਹ ਵਧੀਆ ਨੌਕਰੀ ਐ, ਸਰਕਾਰੀ ਨੌਕਰੀ ਐ, ਪੂਰੀ ਤਨਖਾਹ ਐ ਇਹਦੇ 'ਚ।" ਕੋਈ ਭੇਤੀ ਬੰਦਾ ਅਤੇ ਉਹਨਾਂ ਦਾ ਪੱਖੀ ਮਾਣ ਨਾਲ ਦੱਸਦਾ ਸੀਗਾ। "ਇਹ ਕੀ ਕੰਮ ਹੋਇਆ? 14 ਪਾਸ ਸੀ ਤਾਂ ਕੋਈ ਪਟਵਾਰੀ ਕਾਨੂੰਗੋ ਲੱਗਦਾ, ਜੱਟਾਂ ਨੂੰ ਲੁੱਟ-ਲੁੱਟ ਖਾਂਦਾ। ਪਟਵਾਰੀ ਕਾਨੂੰਗੋ ਕੀ ਨੇ ਹੁਣ ਕਿਰਪਾਲ ਸਾਹਮਣੇ, ਤੂੰ ਦੇਖੀ ਜਾਈਂ ਮੁੰਡੇ ਦੇ ਰੰਗ।" ਕਿਰਪਾਲ ਦੀ ਪਹਿਲੀ ਪੋਸਟਿੰਗ ਸਬੱਬ ਨਾਲ ਆਲਾ ਸਿੰਘ ਵਾਲੇ ਦੀ ਹੀ ਹੋਈ ਸੀਗੀ। ਉੱਥੇ FCI ਦੀਆਂ 9 ਯੂਨਿਟਾਂ ਸਨ। ਹਰ ਯੂਨਿਟ ਵਿੱਚ ਕਈ-ਕਈ TA ਅਤੇ AG ਸਨ। ਹੁਣ ਇੱਕ ਯੂਨਿਟ ਵਿੱਚ, ਜਿਹੜੀ ਲੁਧਿਆਣਾ ਰੋਡ ਉੱਤੇ ਸੀਗੀ, ਕਿਰਪਾਲ TA 3 ਸੀਗਾ। ਉਹ ਹਰ ਰੋਜ਼ ਪਿੰਡੋਂ ਸਾਈਕਲ ਉੱਤੇ ਜਾਂਦਾ। ਬੱਸ ਉੱਤੇ ਜਾਣਾ ਠੀਕ ਨਹੀਂ ਸੀਗਾ, ਕਿਉਂਕਿ ਸ਼ਹਿਰ ਦੇ ਬੱਸ ਸਟੈਂਡ 'ਤੇ ਜਾ ਕੇ ਅੱਗੋਂ ਰਿਕਸ਼ਾ ਲੈਣਾ ਪੈਂਦਾ ਸੀਗਾ। ਪੈਰੀਂ ਤੁਰ ਕੇ ਜਾਣਾ ਔਖਾ ਸੀ। ਬੱਸ ਸਟੈਂਡ ਤੋਂ ਉਹਨਾਂ ਦੀ ਯੂਨਿਟ 3 ਕਿਲੋਮੀਟਰ ਦੂਰ ਸੀਗੀ। ਪਹਿਲੇ ਮਹੀਨੇ ਹੀ ਪਹਿਲਾਂ ਲੱਗੇ ਮੁੰਡਿਆਂ ਤੋਂ ਗੱਲਾਂ ਸੁਣ-ਸੁਣ ਉਹਨੂੰ ਆਪਣੇ ਮਹਿਕਮੇ ਬਾਰੇ ਖਾਸਾ ਚਾਨਣ ਹੋ ਗਿਆ ਸੀਗਾ। ਪਹਿਲੀ ਤਨਖਾਹ ਮਿਲੀ ਤਾਂ ਕਿਰਪਾਲ ਨੇ ਪਿੰਡ ਆ ਕੇ ਸਾਰੇ ਦੇ ਸਾਰੇ ਨੋਟ ਵੱਡੀ ਭਰਜਾਈ ਦੇ ਚਰਨਾਂ ਵਿੱਚ ਰੱਖ ਦਿੱਤੇ, ਮੱਥਾ ਟੇਕਿਆ, "ਭਾਬੀ, ਜੋ ਕੁਛ ਅੱਜ ਮੈਂ ਹਾਂ, ਇਹ ਤੇਰੇ ਕਰਕੇ ਹਾਂ। ਤੂੰ ਮੈਨੂੰ ਮਾਂ ਵਰਗਾ ਪਿਆਰ ਦਿੱਤਾ ਆ।" ਛੋਟੀ ਭਰਜਾਈ ਕੋਲ ਖੜ੍ਹੀ ਮੁਸਕਰਾ ਰਹੀ ਸੀਗੀ। ਉਹਨੂੰ ਇਹ ਗੱਲ ਦਾ ਕੋਈ ਗਿਲਾ ਨਹੀਂ ਸੀਗਾ, ਕਿਰਪਾਲ ਨੇ ਉਹਨੂੰ ਪਹਿਲੀ ਤਨਖਾਹ ਕਿਉਂ ਨਹੀਂ ਫੜਾਈ। ਉਹ ਜਠਾਣੀ ਦੀ ਇੱਜ਼ਤ ਕਰਦੀ ਅਤੇ ਉਹਨੂੰ ਸੱਸਾਂ ਸਮਾਨ ਸਮਝਦੀ ਸੀ। ਵੱਡੀ ਭਰਜਾਈ ਨੇ ਨੋਟ ਚੱਕ ਕੇ ਕਿਰਪਾਲ ਦੀ ਜੇਬ ਵਿੱਚ ਪਾ ਦਿੱਤੇ, ਆਖਿਆ, "ਪਾਲਿਆ, ਇਹ ਤੇਰੀ ਮਿਹਨਤ ਐ ਭਾਈ, ਸਾਨੂੰ ਤਾਂ ਤੇਰੀ ਊਈਂ ਚਾਅ ਨਹੀਂ ਚੱਕਿਆ ਜਾਂਦਾ ਗਾ ਤੇਰਾ।" ਫਿਰ ਵੀ ਉਹਨੇ ਅੱਧੀ ਤਨਖਾਹ ਦੋਵੇਂ ਭਰਾਵਾਂ ਤੇ ਮੁੰਡਿਆਂ ਕੁੜੀਆਂ ਵਿੱਚ ਵੰਡ ਦਿੱਤੀ। ਦੋਵੇਂ ਭਰਜਾਈਆਂ ਨੂੰ 5-500 ਰੁਪਈਆ ਸੂਟ ਲਿਆਉਣ ਲਈ ਦਿੱਤਾ। ਦੋਵੇਂ ਭਰਾ ਆਥਣ ਨੂੰ ਠੇਕੇ ਦੀ ਬੋਤਲ ਖੋਲ੍ਹ ਕੇ ਬੈਠ ਗਏ। ਉਹ ਬੱਸ ਅੱਡੇ ਤੋਂ ਬੱਕਰੇ ਦਾ ਮੀਟ ਵੀ ਲੈ ਆਏ ਸਨ। ਧੰਨਾ ਆਖ ਰਿਹਾ ਸੀਗਾ, "ਆਪਣੀ ਤਾਂ ਸਦੀ ਪਲਟ ਗਈ ਆ ਯਾਰ। ਛੋਟਾ ਭਾਈ ਅਫ਼ਸਰ ਬਣਿਆ ਆ, ਅੱਜ ਪੂਰਾ ਸ਼ੁਗਲ ਕਰਾਂਗੇ। ਜੱਟ ਸੌ-ਸੌ ਟਸ਼ਨ ਕਰਦੇ ਆ, ਆਪਾਂ ਨੂੰ ਚਮਿਆਰਾਂ ਦੀ ਜਾਤ ਕਰਕੇ ਮਰਨਾ ਤਾਂ ਨੀ ਗਾ, ਆਪਣਾ ਵੀ ਰੱਬ ਕਿਹੜਾ ਵੇਚਿਆ ਹੋਇਆ ਆ।" ਦੋ-ਦੋ ਪੈੱਗ ਲੈ ਕੇ ਗੇਬੂ ਨੇ ਕੋਲ ਬੈਠੇ ਕਿਰਪਾਲ ਨੂੰ ਵੀ ਦਾਰੂ ਪਾ ਦਿੱਤੀ। ਕਹਿੰਦਾ, "ਅੱਜ ਤਾਂ ਪਾਲਿਆ ਤੇਰਾ ਪੀਣ ਦਾ ਹੱਕ ਐ ਬਈ, ਪੀ ਜਾ ਮੂੰਹ ਨੂੰ ਲਾ ਕੇ।" ਉਹ ਕਹਿੰਦਾ, "ਨਾ, ਇਹ ਕੰਮ ਨਹੀਂ ਕਰਨਾ ਗਾ, ਦਾਰੂ ਥੋਨੂੰ ਹੀ ਬਖਸ਼ੀ ਵੱਡਿਆਂ ਨੂੰ।" ਕਿਰਪਾਲ ਮੀਟ ਖਾ ਲੈਂਦਾ ਪਰ ਦਾਰੂ ਨਹੀਂ ਸੀ ਪੀਂਦਾ ਗਾ। ਉਹਨੇ ਪਹਿਲਾਂ ਵੀ ਕਦੇ ਦਾਰੂ ਨਹੀਂ ਸੀ ਪੀਤੀ। ਇਹ ਨਿਜ਼ਮ ਜਿਹਾ ਉਹਨੇ ਪਤਾ ਨਹੀਂ ਕਿਉਂ ਅਤੇ ਕਦੋਂ ਪਾ ਦਿੱਤਾ ਸੀਗਾ। 2 ਕੁ ਮਹੀਨਿਆਂ ਬਾਅਦ ਹੀ ਕਣਕ ਦਾ ਸੀਜ਼ਨ ਆ ਗਿਆ। ਮੰਡੀਆਂ ਵਿੱਚ ਖਰੀਦਦਾਰੀ ਹੋਣ ਲੱਗੀ ਸੀਗੀ। ਖਰੀਦਦਾਰੀ ਵਿੱਚ ਕਿਰਪਾਲ ਦੀ ਡਿਊਟੀ ਵੀ ਲੱਗ ਗਈ ਸੀਗੀ। ਇਲਾਕੇ ਦੀਆਂ ਮੰਡੀਆਂ ਵਿੱਚੋਂ ਸਿਰਫ਼ FCI ਵਾਲੇ ਹੀ ਕਣਕ ਨਹੀਂ ਸਨ ਖਰੀਦ ਰਹੇ ਗੇ। ਹੋਰ ਸਰਕਾਰੀ ਏਜੰਸੀਆਂ ਵੀ ਸਨ, ਮਾਰਕਫੈੱਡ, ਪਨਬਸ, ਪੰਜਾਬ ਐਗਰੋ ਅਤੇ ਫੂਡ ਸਪਲਾਈ ਆਦਿ। ਕਣਕ ਦੇ ਸੀਜ਼ਨ ਵਿੱਚੋਂ ਹੀ ਉਹਨੂੰ ਖਾਸਾ ਲਾਭ ਹੋਇਆ ਸੀਗਾ। ਆੜ੍ਹਤੀਏ ਘਰ ਬੈਠਿਆਂ ਹੀ ਉਹਨੂੰ ਉਹਦਾ ਹਿੱਸਾ ਦੇ ਗਏ ਸਨ। ਉਹਨੇ ਇਹ ਗੱਲ ਆਪਣੇ ਸਾਥੀ ਮੁੰਡਿਆਂ ਤੋਂ ਸੁਣੀਆਂ ਤਾਂ ਸੀਗੀਆਂ, ਪਰ ਫਿਰ ਆਪਣੇ ਨਾਲ ਪ੍ਰਤੱਖ ਹੋ ਗਈਆਂ। ਕੋਲ ਪੈਸਾ ਆਉਣ ਕਰਕੇ ਉਹਦੇ ਅੰਗ ਥਿਰਕਣ ਲੱਗੇ ਸੀਗੇ। ਪੈਰਾਂ ਵਿੱਚ ਚੁਸਤੀ ਆ ਗਈ। ਖਰੀਦ ਕੇਂਦਰ ਦਾ ਕੰਮ ਮੁੱਕੇ ਤੋਂ ਕਿਰਪਾਲ ਨੇ ਚੇਤਕ ਬਜਾਜ ਸਕੂਟਰ ਲੈ ਲਿਆ ਸੀ ਅਤੇ ਥੋੜ੍ਹੀ ਬੜੀ ਟੌਹਰ ਨਾਲ ਸ਼ਹਿਰ ਜਾਂਦਾ ਸੀਗਾ। ਵਿਹੜੇ ਵਾਲੇ ਉਹਨੂੰ ਤੜਕੇ ਜਾਂਦੇ ਨੂੰ ਦੇਖਦੇ ਅਤੇ ਫਿਰ ਆਥਣ ਨੂੰ ਵਿਹੜੇ ਵੜਦੇ ਨੂੰ ਦੇਖਦੇ ਸੀ। ਹਥਾਈ ਦੇ ਬਾਹਰ ਮੂਹਰੇ ਬੈਠੇ ਬੁੜ੍ਹੇ ਉਹਦੀਆਂ ਗੱਲਾਂ ਕਰਦੇ ਸੀਗੇ। ਮੁੰਡੇ ਦੀਆਂ ਜਮਾਤਾਂ ਰਾਸ ਆ ਗਈਆਂ। ਨੇਕ ਨਿਕਲਿਆ ਏ ਘੁੱਕਰ ਦਾ ਪੁੱਤ। ਓਏ ਭਾਈ, ਸਾਰੇ ਕਰਮਾਂ ਦੇ ਕਛੜੇ ਨੇ। ਇਹਦੇ ਨਾਲ ਦੇ ਉਹੀ ਜੁੱਤੀਆਂ ਸਿਉਂਦੇ ਆ ਜਾਂ ਜੱਟਾਂ ਦੇ ਖੇਤੀਂ ਕੰਮ ਕਰਦੇ ਆ। ਭਾਈ ਮੁੰਡੇ ਨੇ ਤਪ ਵੀ ਬਹੁਤ ਕੀਤਾ। ਜਦੋਂ ਦੇਖੋ ਦਰਵਾਜ਼ੇ 'ਚ ਕਿਤਾਬ ਫੜੀ ਬੈਠਾ ਹੁੰਦਾ। 14-15 ਸਾਲ ਕਿਤਾਬਾਂ ਹੀ ਪੜ੍ਹੀ ਗਿਆ ਆ। ਫ਼ਕੀਰੀ ਹੰਢਾਈ ਆ ਮੁੰਡੇ ਨੇ, ਫੇਰ ਕਿਤੇ ਜਾ ਕੇ ਫਲ ਮਿਲਿਆ ਇਹਨੂੰ। ਮੁੰਡੇ ਤਾਂ ਵਿਹੜੇ ਦੇ ਹੋਰ ਵੀ ਪੜ੍ਹੀ ਜਾਂਦੇ ਆ। ਇਹਨਾਂ ਨੂੰ ਵੀ ਜੇ ਨੌਕਰੀਆਂ ਮਿਲ ਜਾਣ ਤਾਂ ਚਮਿਆਰਾਂ ਦੀ ਕਮਾਈ ਕਿਹੜਾ ਨਾ ਪਲਟ ਜੇ। ਹੁਣ ਸਾਰੇ ਘਰਾਂ ਨੂੰ ਕਿੱਤੇ ਬਦਲਣੇ ਹੀ ਪੈਣਗੇ। ਧੰਨਾ ਤੇ ਗੇਬੂ ਜੱਟਾਂ ਦੇ ਜੂਲੇ ਥੱਲਿਓਂ ਨਿਕਲ ਗਏ ਆ, ਫੇਰ ਦੇਖ ਲੈ ਐਸ਼ਾਂ ਕਰਦੇ ਆ। ਇਹੀ ਤਾਂ ਹੈ, ਜਿੰਨਾ ਚਿਰ ਅਸੀਂ ਜੱਟਾਂ ਦੇ ਥੱਲੇ ਲੱਗੇ ਰਹਾਂਗੇ, ਉਗਸ ਨਹੀਂ ਸਕਦੇਗੇ। ਜੱਟ ਚੰਮ ਲਾਹੁੰਦੇ ਆ ਆਪਣਾ। ਪਹਿਲਾਂ ਦੇਖ ਲੈ, ਆਪਣੀ ਉਮਰ ਦੇ ਸਾਰੇ ਆਪਾਂ ਇਹਨਾਂ ਦੀ ਵਗਾਰ ਕਰਦੇ ਰਹੇ ਹਾਂ, ਕੀ ਇੱਕ ਰੋਟੀ ਦੀ ਬੁਰਕੀ ਪਿੱਛੇ। ਓਏ ਭਾਈ, ਹੁਣ ਉਹ ਜੱਗ ਨਹੀਂ ਰਿਹਾ ਗਾ। ਚਮਿਆਰਾਂ ਦੇ ਮੁੰਡੇ ਚਾਹੇ ਕੋਈ ਪੜ੍ਹ ਗਿਆ ਚਾਹੇ ਅਨਪੜ੍ਹ ਹੈ, ਆਪਣੀ ਕਾਰ ਕਰਕੇ ਖਾਂਦੇ ਐ। ਕਿਸੇ ਦੇ ਸੌ ਨਹੀਂ ਮਾਰਦੇ ਜੁੱਤੀ। 5-7 ਸਾਲਾਂ ਦੇ ਅੰਦਰ-ਅੰਦਰ ਹੀ ਕਿਰਪਾਲ ਨੇ ਆਲਾ ਸਿੰਘ ਵਾਲੇ ਐਨ ਸੜਕ ਉੱਤੇ 5 ਵਿਸਵੇ ਦਾ ਇੱਕ ਪਲਾਟ ਮੁੱਲ ਲੈ ਕੇ ਵਧੀਆ ਮਕਾਨ ਬਣਾ ਲਿਆ। ਮਕਾਨ ਵਿੱਚ ਸਾਰੀਆਂ ਸ਼ਹਿਰੀ ਸਹੂਲਤਾਂ ਸਨ। ਮਹਿਕਮੇ ਵਿੱਚ ਭਰਤੀ ਹੋਣ ਤੋਂ ਦੂਜੇ ਸਾਲ ਹੀ ਉਹਨੂੰ ਚੰਗੀ ਕੁੜੀ ਮਿਲ ਗਈ। ਕੁੜੀ BA JBT ਸੀਗੀ, ਪੱਕੀ ਸਰਕਾਰੀ ਟੀਚਰ ਸੀਗੀ। ਉਹ ਨੇੜੇ ਦੇ ਹੀ ਇੱਕ ਪਿੰਡ ਵਿੱਚ ਪੜ੍ਹਾਉਣ ਜਾਂਦੀ। ਕਿਰਪਾਲ ਤੋਂ ਚਾਹੇ ਇੱਕ ਸਾਲ ਵੱਡੀ ਸੀਗੀ, ਪਰ ਉਹ ਹਾਣ ਪ੍ਰਵਾਨ ਜਿਹੇ ਹੀ ਲੱਗਦੇ ਸਨ। ਕਿਸੇ ਕਾਂਗਰਸੀ ਲੀਡਰ ਦੀ ਕੁੜੀ ਸੀਗੀ। ਕਿਰਪਾਲ ਨੇ ਦੋਵੇਂ ਭਰਾਵਾਂ ਉੱਤੇ ਪਰਉਪਕਾਰ ਕੀਤਾ ਕਿ ਉਹਨਾਂ ਦੀ ਇੱਕ-ਇੱਕ ਕੁੜੀ ਆਲਾ ਸਿੰਘ ਵਾਲੇ ਕਾਲਜ ਵਿੱਚ ਪੜ੍ਹਾ ਦਿੱਤੀ। ਦੋਵੇਂ ਕੁੜੀਆਂ ਨੇ BA. ਕੀਤੀ। BA. ਤੋਂ ਬਾਅਦ ਦੋਵਾਂ ਕੁੜੀਆਂ ਨੂੰ BEd ਵਿੱਚ ਦਾਖ਼ਲਾ ਮਿਲ ਗਿਆ ਸੀਗਾ। ਕਿਰਪਾਲ ਨੇ ਇੱਕ ਮੁੰਡਾ ਸੀ ਕਿਰਪਾਲ ਦੇ ਅਤੇ ਉਸ ਤੋਂ ਵੱਡੀ ਕੁੜੀ, ਜੋ ਸ਼ਹਿਰ ਦੇ ਮਹਿੰਗੇ ਪਬਲਿਕ ਸਕੂਲ ਵਿੱਚ ਪੜ੍ਹਦੇ ਸਨ। ਸ਼ਹਿਰ ਦੀਆਂ ਬੈਂਕਾਂ ਵਿੱਚ ਉਹਦਾ ਪੈਸਾ ਸੀ। ਆੜ੍ਹਤੀਏ ਕੋਲ ਕਾਲਾ ਧਨ ਸੀਗਾ, ਵਿਆਜੂ ਫੜਾਇਆ ਹੋਇਆ ਸੀਗਾ। ਉਹਨੂੰ ਇੰਨਾ ਗੁਮਾਨ ਪੈਸੇ ਦਾ ਨਹੀਂ ਸੀ ਜਿੰਨਾ ਮਾਣ ਇਸ ਗੱਲ ਦਾ ਕਿ ਮੰਡੀ ਵੇਲੇ ਪਿੰਡਾਂ ਦੇ ਜੱਟ ਜ਼ਿਮੀਂਦਾਰ ਫ਼ਸਲ ਲੈ ਕੇ ਆਏ ਉਹਨੂੰ ਸਲਾਮਾਂ ਬੁਲਾਉਂਦੇ ਹਨ, ਪਰ ਸਰਦਾਰਗੜ੍ਹ ਦੇ ਜੱਟ ਉਹਨੂੰ ਸਤਿ ਸ੍ਰੀ ਅਕਾਲ ਨਹੀਂ ਸਨ ਆਖਦੇ। ਇੰਨਾ ਹੀ ਕਹਿੰਦੇ, "ਸੁਣਾ ਬਈ ਕਿਰਪਾਲ ਸਿਆਂ।" ਉਹਦੇ ਲਈ ਇਹੀ ਬਹੁਤ ਸੀਗਾ। ਜੈਕਰ ਤਰਖਾਣੀ ਦੇ ਦੋਵੇਂ ਮੁੰਡੇ ਚੰਦ ਅਤੇ ਹਰੀ ਪੰਜ-ਪੰਜ, ਸੱਤ-ਸੱਤ ਜਮਾਤਾਂ ਪੜ੍ਹ ਕੇ ਆਪਣੇ ਪਿਤਾ ਪੁਰਖੀ ਤਰਖਾਣੇ ਕੰਮ ਵਿੱਚ ਲੱਗ ਗਏ ਸਨ। ਉਹ ਲੱਕੜ ਦਾ ਕੰਮ ਕਰਦੇ ਤੇ ਲੋਹੇ ਦਾ ਵੀ। ਉਹਨਾਂ ਦਾ ਪਿਓ ਕੁੰਡਾ ਸਿੰਘ ਬਹੁਤ ਵਰ੍ਹੇ ਪਹਿਲਾਂ ਮਰ ਗਿਆ ਸੀ। ਉਹਨੂੰ ਤਪਦਿਕ ਦਾ ਰੋਗ ਸੀਗਾ। ਪਹਿਲਾਂ ਕੰਮ ਛੱਡਿਆ, ਫਿਰ ਮੰਜੇ ਵਿੱਚ ਪੈ ਗਿਆ, ਰੱਬ ਨੂੰ ਪਿਆਰਾ ਹੋ ਗਿਆ। ਉਹ ਜਿਉਂਦਾ ਰਹਿੰਦਾ ਅਤੇ ਉਹਨੂੰ ਇਹ ਰੋਗ ਨਾ ਹੁੰਦਾ ਤਾਂ ਉਹ ਵੀ ਆਪਣੇ ਮੁੰਡਿਆਂ ਨੂੰ ਪੜ੍ਹਾ ਕੇ ਸਰਕਾਰੀ ਨੌਕਰੀਆਂ ਦੇ ਸਿਰੇ ਕਰ ਦਿੰਦਾ।
ਜੈ ਕੌਰ ਵਿਚਾਰੀ ਸਿਰੋਂ ਨੰਗੀ ਕੀ ਕਰਦੀ? ਉਹ ਜੱਟਾਂ ਦੇ ਘਰਾਂ ਦੀ ਅਜ਼ੀ ਹੋ ਕੇ ਰਹਿ ਗਈ ਸੀਗੀ। ਮੁੰਡਿਆਂ ਨੂੰ ਆਖਰ ਜੱਟਾਂ ਦੇ ਹੀ ਕੰਮ ਕਰਨੇ ਪਏ। ਪਹਿਲਾਂ ਪਿਓ ਸੇਪੀ ਕਰਦਾ ਸੀਗਾ, ਫਿਰ ਮੁੰਡੇ ਸੇਪੀ ਕਰਨ ਲੱਗੇ। ਅਜਿਹਾ ਕਰੇ ਬਗੈਰ ਗੁਜ਼ਾਰਾ ਨਹੀਂ ਸੀਗਾ। ਸੇਪੀ ਦਾ ਕੰਮ ਹੋਰ ਜਾਤਾਂ ਛੱਡਦੀਆਂ ਜਾ ਰਹੀਆਂ ਸਨ। ਚੰਦ ਅਤੇ ਹਰੀ ਨੇ ਵੀ ਇਹ ਕੰਮ ਛੱਡ ਦਿੱਤਾ। ਹੁਣ ਕੌਣ ਪਸ਼ੂਆਂ ਦੇ ਕਿੱਲੇ ਕਢਵਾਉਂਦਾ ਸੀਗਾ ਜਾਂ ਮੰਜਿਆਂ ਦੇ ਪਾਵੇ ਠੁਕਾਉਂਦਾ ਅਤੇ ਕੌਣ ਹਲਾਂ ਦੀਆਂ ਚੌਣਾਂ ਡੰਗਾਉਂਦਾ ਸੀਗਾ ਜਾਂ ਦਾਤੀਆਂ ਦੇ ਦੰਦੇ ਕਢਵਾਉਂਦਾ, ਕਹੀਆਂ ਦੇ ਖੁਰਪੇ ਚੜ੍ਹਾਉਂਦਾ ਸੀਗਾ। ਖੇਤੀ ਦੇ ਸੰਦ ਬਦਲ ਗਏ ਸਨ ਅਤੇ ਨਾਲ ਹੀ ਬਦਲ ਗਏ ਬੰਦਿਆਂ ਦੇ ਕੰਮ ਤੇ ਸੁਭਾਅ ਵੀ। ਚੰਦ ਅਤੇ ਹਰੀ ਪਿੰਡ ਵਿੱਚ ਦਿਹਾੜੀਆਂ ਕਰਨ ਲੱਗੇ। ਉਹ ਮਕਾਨਾਂ ਦੀ ਉਸਾਰੀ ਕਰਦੇ, ਲੱਕੜ ਦਾ ਕੰਮ, ਚੁਗਾਠਾਂ, ਤਖ਼ਤੇ ਅਤੇ ਖਿੜਕੀਆਂ, ਅਲਮਾਰੀਆਂ ਵੀ ਬਣਾਉਂਦੇ। ਲੋਹੇ ਦੀਆਂ ਸਭ ਚੀਜ਼ਾਂ ਹੁਣ ਸ਼ਹਿਰੋਂ ਮਿਲ ਜਾਂਦੀਆਂ ਸਨ, ਫਿਰ ਵੀ ਉਹ ਲੋਹੇ ਦਾ ਨਿੱਕਾ ਮੋਟਾ ਕੰਮ ਕਰਦੇ ਰਹਿੰਦੇ। ਅਹਿਰਨ ਦਾ ਕੰਮ ਹੁਣ ਪਿੰਡਾਂ ਵਿੱਚ ਨਹੀਂ ਸੀ ਹੁੰਦਾ ਗਾ। ਚੰਦ ਵੱਡਾ ਸੀ ਅਤੇ 28 ਸਾਲ ਦਾ ਹੋ ਚੁੱਕਿਆ ਸੀ। ਹਰੀ 25-26 ਸਾਲ ਦਾ ਸੀਗਾ। ਦੋਹਾਂ ਦੇ ਵਿਆਹ ਨਹੀਂ ਸਨ ਹੋਏ ਗੇ। ਦੋਵਾਂ ਦੀ ਕਮਾਈ ਗੁਜ਼ਾਰੇ ਜੋਗੀ ਸੀਗੀ। ਘਰ ਦਾ ਖਰਚ ਵੀ ਇੰਨਾ ਕੋਈ ਖਾਸ ਨਹੀਂ ਸੀ। ਜੈ ਕੌਰ ਨੇ ਸਾਕ ਸਕੀਰੀਆਂ ਵਿੱਚ ਸਭ ਨੂੰ ਆਖਿਆ ਹੋਇਆ ਸੀ ਕਿ ਉਹਦੇ ਮੁੰਡਿਆਂ ਨੂੰ ਰਿਸ਼ਤਾ ਲਿਆ ਕੇ ਦਿਓ। ਗੱਲ ਉੱਠਦੀ, ਫਿਰ ਮੱਧਮ ਪੈ ਜਾਂਦੀ। ਅਖੀਰ ਸੰਜੋਗਾਂ ਦੀ ਗੱਲ ਸੀਗੀ। ਉਹ ਦੋਵੇਂ ਵਿਆਹੇ ਗਏ। ਕਿਸਮਤ ਦੀ ਗੱਲ, ਬਹੂਆਂ ਪਰੀਆਂ ਵਰਗੀਆਂ ਆਈਆਂ। ਇੱਕੋ ਘਰ ਦੀਆਂ ਧੀਆਂ ਸਨ। ਤਰਖਾਣ ਦਾ ਮੁੰਡਾ ਕੋਈ ਨਹੀਂ ਸੀਗਾ। ਇਹ ਦੋ ਕੁੜੀਆਂ ਹੀ ਕੁੜੀਆਂ ਸਨ। ਦਾਜ ਦਹੇਜ ਕੋਈ ਨਹੀਂ ਦਿੱਤਾ। ਜੈ ਕੌਰ ਨੇ ਬਰਾਤ ਵੀ ਕੋਈ ਖਾਸ ਨਹੀਂ ਭੇਜੀ ਸੀ। ਇੱਕੋ ਦਿਨ ਦਾ ਵਿਆਹ, ਮੁੰਡੇ ਗਏ ਅਤੇ ਆਨੰਦ ਕਾਰਜ ਕਰਵਾ ਕੇ ਬਹੂਆਂ ਲੈ ਆਏ। ਜੈ ਕੌਰ ਨੂੰ ਰੋਟੀ ਸੁਆਦ ਲੱਗਣ ਲੱਗੀ ਸੀਗੀ। ਚੰਦ ਮਕਾਨ ਉਸਾਰੀ ਵਿੱਚ ਚੰਗਾ ਮਿਸਤਰੀ ਸੀ ਅਤੇ ਹਰੀ ਲੱਕੜ ਦਾ ਕੰਮ ਦਿਲਚਸਪੀ ਨਾਲ ਕਰਦਾ ਸੀਗਾ। ਦੋਵਾਂ ਨੇ ਪਿੰਡ ਦੀਆਂ ਦਿਹਾੜੀਆਂ ਛੱਡ ਦਿੱਤੀਆਂ ਅਤੇ ਸ਼ਹਿਰ ਜਾਣ ਲੱਗੇ। ਦੋਵਾਂ ਦੇ ਆਪਣੇ ਆਪਣੇ ਸਾਈਕਲ ਸਨ। ਚੰਦ ਤੜਕੇ ਹੀ ਆਲਾ ਸਿੰਘ ਵਾਲੇ ਜਾ ਕੇ ਇੱਕ ਲੇਬਰ ਚੌਂਕ ਵਿੱਚ ਖੜ੍ਹ ਜਾਂਦਾ ਸੀਗਾ। ਕੱਲ੍ਹ ਮਿਸਤਰੀ ਅਤੇ ਮਜ਼ਦੂਰ ਉਹਦੇ ਸਿਆਣੂ ਹੋ ਚੁੱਕੇ ਸਨ। ਉਹਨਾਂ ਕਰਕੇ ਸ਼ਹਿਰ ਦੇ ਲੋਕਾਂ ਨਾਲ ਚੰਦ ਦੀ ਵਾਕਫ਼ੀ ਹੋ ਗਈ। ਲੋਕ ਉਹਨੂੰ ਕੰਮ 'ਤੇ ਲੈ ਜਾਂਦੇ ਸਨ, ਕਦੇ 2-4 ਦਿਨਾਂ ਲਈ ਅਤੇ ਕਦੇ ਹਫ਼ਤੇ-ਹਫ਼ਤੇ, 10-10 ਜਾਂ 15 ਦਿਨ ਲਈ ਵੀ ਇਕੱਠਾ ਉਹ ਲਾ ਲੈਂਦਾ ਸੀ ਕੰਮ 'ਤੇ। ਇੱਕੋ ਕੰਮ 'ਤੇ ਜਾਣਾ ਹੁੰਦਾ ਤਾਂ ਉਹ ਲੇਬਰ ਚੌਂਕ ਵਿੱਚ ਫਿਰ ਵੀ ਜਾਂਦਾ ਸੀਗਾ। ਇਹ ਬਸ ਅਮਲ ਜਿਹਾ ਮਿਸਤਰੀਆਂ ਤੇ ਮਜ਼ਦੂਰਾਂ ਨੂੰ ਪਿਆ ਹੋਇਆ ਸੀਗਾ ਕਿ ਉਹ ਪਿੰਡੋਂ ਆ ਕੇ ਇੱਕ ਵਾਰ ਲੇਬਰ ਚੌਂਕ ਜ਼ਰੂਰ ਜਾਂਦੇ ਸਨ। ਹਰੀ ਲੇਬਰ ਚੌਂਕ ਨਹੀਂ ਸੀ ਗਿਆ ਗਾ, ਕਦੇ ਵੀ ਨਹੀਂ ਗਿਆ ਗਾ। ਮੰਦਰ ਰੋਡ ਉੱਤੇ ਲੱਕੜ ਦੇ ਕੰਮ ਦੀਆਂ ਤਿੰਨ ਦੁਕਾਨਾਂ ਸਨ। ਇੱਥੇ ਸਾਈ ਉੱਤੇ ਚੁਗਾਠਾਂ, ਦਰਵਾਜ਼ੇ, ਖਿੜਕੀਆਂ, ਵਿੰਡੋ, ਛੋਟੇ ਮੇਜ਼, ਅਲਮਾਰੀਆਂ ਅਤੇ ਰੈਕ ਆਦਿ ਤਿਆਰ ਹੁੰਦੇ ਸਨ। ਇੱਕ ਦੁਕਾਨ ਕਰਮਗੜ੍ਹ ਵਾਲੇ ਮਿਸਤਰੀਆਂ ਦੀ ਸੀ। ਉਹ ਕੰਮ ਦੇ ਪੂਰੇ ਮਾਹਰ ਸਨ। ਕੋਈ 10 ਮੁੰਡੇ ਉਸ ਦੁਕਾਨ 'ਤੇ ਕੰਮ ਕਰਦੇ। ਵੱਡਾ ਮਿਸਤਰੀ ਤਾਰਾ ਸਿੰਘ ਉਹਨਾਂ ਮੁੰਡਿਆਂ ਨੂੰ ਤਨਖਾਹ ਦਿੰਦਾ ਸੀਗਾ। ਸਵੇਰ ਤੋਂ ਸ਼ਾਮ ਤੱਕ ਆਪਣੀ ਨਿਗਰਾਨੀ 'ਤੇ ਕੰਮ ਕਰਵਾਉਂਦਾ ਸੀਗਾ। ਇਹ ਮੁੰਡੇ ਕੰਮ ਕਰਦੇ ਅਤੇ ਕੰਮ ਸਿੱਖਦੇ ਵੀ ਸਨ। ਕਰਮਗੜ੍ਹ ਇਹਨਾਂ ਮਿਸਤਰੀਆਂ ਦੇ ਪਰਿਵਾਰ ਵਿੱਚ ਹਰੀ ਦੇ ਬਾਪ ਕੁੰਡਾ ਸਿੰਘ ਦੀ ਭੂਆ ਦੀ ਧੀ ਵਿਆਹੀ ਹੋਈ ਸੀਗੀ। ਰਿਸ਼ਤੇਦਾਰੀ ਪੁਰਾਣੀ ਸੀਗੀ, ਪਰ ਉਹ ਹਾਲੇ ਤੱਕ ਵੀ ਗਮੀ ਸ਼ਾਦੀ ਵਿੱਚ ਇੱਕ ਦੂਜੇ ਦੇ ਆਉਂਦੇ ਜਾਂਦੇ ਸਨ। ਅਪਣੱਤ ਬਣੀ ਹੋਈ ਸੀਗੀ। ਜੈ ਕੌਰ ਆਪ ਨਾਲ ਆ ਕੇ ਤਾਰਾ ਸਿੰਘ ਕੋਲ ਹਰੀ ਨੂੰ ਛੱਡ ਗਈ ਸੀਗੀ। ਕਹਿੰਦੀ, "ਲੈ ਬਾਈ ਤਾਰਾ ਸਿਆਂ, ਮੁੰਡੇ ਨੂੰ ਤੇਰੇ ਕੋਲ ਛੱਡ ਚੱਲੀ ਆਂ, ਇਹਨੂੰ ਬੰਦਾ ਬਣਾ ਦੇ।" "ਬੰਦਾ ਤਾਂ ਮਾਤਾ ਜੀ ਇਹਨੇ ਆਪੇ ਹੀ ਬਣ ਜਾਣਾ ਵੱਡਾ ਹੋ ਕੇ, ਅਸੀਂ ਤਾਂ ਇਹਨੂੰ ਪੱਕਾ ਮਿਸਤਰੀ ਬਣਾ ਦਿਆਂਗੇ ਲੱਕੜ ਦੇ ਕੰਮ ਦਾ।" ਤਾਰਾ ਸਿੰਘ ਹੱਸ ਰਿਹਾ ਸੀਗਾ। "ਹਾਂ ਭਾਈ, ਮੈਂ ਇਹੀ ਆਖਦੀ ਆਂ।" ਜੈ ਕੌਰ ਤਾਰਾ ਸਿੰਘ ਦੀ ਗੱਲ ਸੁਣ ਕੇ ਖੁਸ਼ ਹੋਈ ਸੀਗੀ।
ਦੁਕਾਨ ਖਾਸੀ ਲੰਮੀ ਚੌੜੀ ਘੱਟ ਸੀਗੀ। ਦੂਰ ਤੱਕ ਮਿਸਤਰੀ ਮੁੰਡੇ ਆਰੀਆਂ ਤੇਸੇ ਚਲਾ ਰਹੇ ਸਨ, ਮੇਖਾਂ ਠੋਕਦੇ, ਠੱਕ ਠੱਕ ਕਰਦੇ। ਉੱਥੇ ਬਹਿ ਕੇ ਜੈਕੌਰ ਦਾ ਜਿਵੇਂ ਜੀਅ ਜਿਹਾ ਲੱਗ ਗਿਆ ਹੋਵੇ। ਉਹ ਮਨ ਵਿੱਚ ਸੋਚ ਰਹੀ ਸੀ ਕਿ ਉਹਦਾ ਪੁੱਤ ਹਰੀ ਵੀ ਇੱਕ ਦਿਨ ਇਹਨਾਂ ਵਿੱਚ ਬੈਠ ਕੇ ਠੱਕ ਠੱਕ ਕਰਨ ਲੱਗੇਗਾ ਅਤੇ ਵੱਡਾ ਮਿਸਤਰੀ ਬਣ ਜਾਵੇਗਾ। ਗਰਮੀ ਦੀ ਰੁੱਤ ਸੀ। ਤਾਰਾ ਸਿੰਘ ਨੇ ਜੈਕੌਰ ਨੂੰ ਕੋਕ ਦੀ ਬੋਤਲ ਮੰਗਵਾ ਦਿੱਤੀ, ਹਰੀ ਖਾਤਰ ਵੀ। ਕੋਕ ਪੀ ਰਹੀ ਜੈਕੌਰ ਅਜੀਬ ਜਿਹਾ ਮਹਿਸੂਸ ਕਰ ਰਹੀ ਸੀਗੀ। ਉਹਨੇ ਮਿੱਠੇ ਪੱਤੇ ਤਾਂ ਪੀਤੇ ਸੀਗੇ, ਪਰ ਉਹ ਕਾਲਾ ਜਿਹਾ ਪਾਣੀ ਜਿਵੇਂ ਵਿੱਚ ਚਾਹ ਦੀ ਪੱਤੀ ਉਬਾਲ ਕੇ ਪਾਈ ਹੋਵੇ, ਪਹਿਲੀ ਵਾਰ ਪੀ ਰਹੀ ਸੀ। ਉਹ ਕੋਕ ਦੀ ਘੁੱਟ ਭਰਦੀ ਤਾਂ ਉਹਨੂੰ ਧੁੜਧੁੜੀ ਆਉਂਦੀ ਸੀਗੀ। ਤਾਰਾ ਸਿੰਘ 9 ਵਜੇ ਦੁਕਾਨ ਖੋਲ੍ਹਦਾ ਸੀ, ਰਾਤ ਨੂੰ 8 ਵਜੇ ਬੰਦ ਕਰਦਾ। ਹਰੀ 8:45 ਵਜੇ ਦੁਕਾਨ ਅੱਗੇ ਆ ਖੜ੍ਹਦਾ ਸੀਗਾ, ਦੁਕਾਨ ਖੁੱਲ੍ਹਣ ਦੀ ਉਡੀਕ ਕਰਨ ਲੱਗਦਾ ਸੀਗਾ। ਪਹਿਲੇ 5-6 ਮਹੀਨੇ ਤਾਂ ਤਾਰਾ ਸਿੰਘ ਨੇ ਉਹਨੂੰ ਕੁਝ ਨਹੀਂ ਦਿੱਤਾ, ਉਹ ਸਿੱਖਦਾ ਹੀ ਰਿਹਾ ਸੀ। ਆਖਰ ਤਰਖਾਣ ਦਾ ਪੁੱਤ ਸੀਗਾ, ਉਹਦਾ ਦਿਮਾਗ ਤਿੱਖਾ ਸੀ ਅਤੇ ਹੱਥਾਂ ਦਾ ਛੋਹਲਾ। ਉਹ ਛੇਤੀ-ਛੇਤੀ ਕੰਮ ਨੂੰ ਹੱਥ ਪਾਉਂਦਾ। ਉਹ ਜਦੋਂ ਕਰਕੇ ਕੁਝ ਦਿਖਾਉਣ ਲੱਗਿਆ ਤਾਂ ਤਾਰਾ ਸਿੰਘ ਨੇ 2000 ਉਹਦੀ ਤਨਖਾਹ ਬੰਨ੍ਹ ਦਿੱਤੀ। ਹੁਣ ਹਰੀ ਤਸੱਲੀ ਨਾਲ ਕੰਮ ਕਰਦਾ, ਉਹ ਸ਼ੋਅ ਨਹੀਂ ਕਰਦਾ ਸੀਗਾ, ਵਾਕਿਆ ਹੀ ਸਹੀ ਕੰਮ ਨਿਬੇੜਦਾ। ਉਹਦੇ ਹੱਥਾਂ ਵਿੱਚ ਦੀ ਲੰਘੇ ਕੰਮ ਦਾ ਗਾਹਕ ਵੱਲੋਂ ਕਦੇ ਉਲਾਂਭਾ ਨਹੀਂ ਸੀ ਆਇਆ। 2 ਸਾਲ ਐਵੇਂ ਹੀ ਲੰਘ ਗਏ। ਤਾਰਾ ਸਿੰਘ ਹਰ ਛਮਾਹੀ ਉਹਦਾ 500 ਰੁਪਈਆ ਵਧਾ ਦਿੰਦਾ ਸੀ। ਦਿਨ ਗੁਜ਼ਰਦੇ ਜਾ ਰਹੇ ਸਨ। ਮੁੰਡੇ ਕੰਮ ਸਿੱਖਦੇ ਤੇ ਦੁਕਾਨ ਛੱਡ ਜਾਂਦੇ, ਘਰੀਂ ਜਾ ਕੇ ਆਪਣਾ ਕੰਮ ਕਰਨ ਲੱਗਦੇ ਸੀਗੇ। ਕੋਈ ਆਕੜ ਬਾਕੜ ਬਾਜ ਦੂਜੀ ਕਿਸੇ ਦੁਕਾਨ ਉੱਤੇ ਕੰਮ ਕਰਨ ਜਾ ਲੱਗਦਾ ਸੀਗਾ। ਤਾਰਾ ਸਿੰਘ ਤਾੜ ਫਾੜ ਵੀ ਪੂਰੀ ਰੱਖਦਾ ਸੀਗਾ, ਪੈਸੇ ਦਿੰਦਾ ਸੀ ਤਾਂ ਕੰਮ ਵੀ ਪੂਰਾ ਲੈਂਦਾ, ਮੁੰਡੇ ਦੀ ਖੱਲ ਲਾਹੁਣ ਤੱਕ ਜਾਂਦਾ ਸੀਗਾ। ਪਰ ਹਰੀ ਦੇ ਕੰਮ ਉੱਤੇ ਉਹ ਖੁਸ਼ ਸੀਗਾ, ਉਹਨੂੰ ਤਾੜਨ ਦੀ ਲੋੜ ਨਹੀਂ ਸੀਗੀ। ਸਗੋਂ ਤਾਰਾ ਸਿੰਘ ਤਾਂ ਉਹਦੀ ਸਲਾਹ ਲੈਣ ਲੱਗ ਪਿਆ ਸੀਗਾ। ਉਹਦੇ ਸਹਾਰੇ ਦੁਕਾਨ ਛੱਡ ਕੇ ਕਿਧਰੇ ਬਾਹਰ ਰਿਸ਼ਤੇਦਾਰੀ ਵਿੱਚ ਵੀ ਜਾ ਆਉਂਦਾ। ਹਰੀ ਕਰਕੇ ਮਗਰੋਂ ਉਹਨੂੰ ਕੋਈ ਚਿੰਤਾ ਨਹੀਂ ਸੀ ਰਹਿੰਦੀ ਗੀ। ਵਾਪਸ ਆਉਂਦਾ ਤਾਂ ਕੋਈ ਸ਼ਿਕਾਇਤ ਨਾ ਹੁੰਦੀ। ਕਰਦੇ ਕਰਾਉਂਦੇ 5 ਸਾਲ ਲੰਘ ਗਏ ਸੀ। ਹਰੀ ਹੁਣ 5000 ਰੁਪਈਆ ਮਹੀਨਾ ਲੈਂਦਾ ਸੀਗਾ। ਕੰਮ 10,000 ਤੋਂ ਵੱਧ ਦਾ ਕਰਦਾ ਹੋਵੇਗਾ, ਪਰ ਇਹ ਸੌਦਾ ਉਹਨੂੰ ਠੀਕ ਸੀਗਾ। ਉਹਦੀ ਬੱਝਵੀਂ ਆਮਦਨ ਸੀ। ਇੰਨੇ ਨਾਲ ਹੀ ਪਿੰਡ ਉਹਦਾ ਚੰਗਾ ਗੁਜ਼ਾਰਾ ਹੋਈ ਜਾਂਦਾ ਸੀਗਾ। ਚੰਦ ਦੀ ਦਿਹਾੜੀ ਉਹਨਾਂ ਦਿਨਾਂ ਵਿੱਚ 150 ਰੁਪਈਆ ਸੀਗੀ। ਉਹਦੇ ਨਾਲੋਂ ਤਾਂ ਉਹ ਚੰਗਾ ਹੀ ਸੀਗਾ। ਉਹਨਾਂ ਦੀਆਂ ਬਹੂਆਂ ਕੋਲ ਹੁਣ ਦੋ ਦੋ ਜਵਾਕ ਸਨ, ਇੱਕ ਇੱਕ ਮੁੰਡਾ ਅਤੇ ਇੱਕ ਇੱਕ ਕੁੜੀ ਸੀ। 2 ਸਾਲਾਂ ਬਾਅਦ ਹੀ ਬਹੂਆਂ ਨੇ ਅੱਡ ਅੱਡ ਚੁੱਲ੍ਹੇ ਧਰ ਲਏ ਸਨ। ਅੱਡ ਰੋਟੀ ਪੱਕਦੀ ਸੀ। ਜੈਕੌਰ ਜਿੱਧਰ ਜੀਅ ਕਰਦਾ ਸੀ ਰੋਟੀ ਖਾ ਲੈਂਦੀ, ਉਹਨੂੰ ਕੋਈ ਰੋਕ ਟੋਕ ਨਹੀਂ ਸੀ। ਉਹ ਤਾਂ ਘਰ ਦਾ ਬੰਨ੍ਹ ਸੀਗੀ, ਬਾਕੀ ਦੀ ਸਾਰੀ ਕਬੀਲਦਾਰੀ ਉਸੇ ਦੇ ਸਿਰ ਸੀਗੀ। ਤਾਰਾ ਸਿੰਘ ਦੇ ਕੋਈ ਔਲਾਦ ਨਹੀਂ ਸੀਗੀ। ਉਹਦੀ ਉਮਰ 60 ਸਾਲ ਦੀ ਹੋ ਚੁੱਕੀ ਸੀਗੀ। ਉਹਦੇ ਗੋਡੇ ਦੁਖਣ ਲੱਗੇ ਸਨ। ਘਰ ਵਾਲੀ ਵੀ ਢਿੱਲੀ ਮੱਠੀ ਰਹਿੰਦੀ। ਮਾਡਲ ਟਾਊਨ ਵਿੱਚ ਤਾਰਾ ਸਿੰਘ ਦੀ 4 ਵੱਡੇ ਕਮਰਿਆਂ ਦੀ ਵਧੀਆ ਕੋਠੀ ਸੀ, ਪਰ ਜਵਾਕ ਜੱਲੇ ਦੀ ਅਣਹੋਂਦ ਕਰਕੇ ਭਾਂ ਭਾਂ ਕਰਦੀ। ਦੁਕਾਨ ਉੱਤੇ ਤਾਂ ਮੁੰਡਿਆਂ ਵਿੱਚ ਤਾਰਾ ਸਿੰਘ ਦਾ ਦਿਨ ਵਾਹਵਾ ਨਿਕਲ ਜਾਂਦਾ, ਪਰ ਘਰ ਆ ਕੇ ਉਹਦਾ ਦਿਲ ਕਾਹਲਾ ਪੈਣ ਲੱਗਦਾ। ਉਹ ਕਾਹਦੀ ਖਾਤਰ ਕਮਾਈਆਂ ਕਰਦਾ ਫਿਰਦਾ ਏ? ਮਰਿਆਂ ਬਾਅਦ ਕੋਠੀ ਪਤਾ ਨਹੀਂ ਕੌਣ ਸੰਭਾਲੇਗਾ, ਦੁਕਾਨ ਦਾ ਪਤਾ ਨਹੀਂ ਕੀ ਬਣੇਗਾ।
ਹਰੀ ਕਦੇ-ਕਦੇ ਆਪਣੀ ਬਹੂ ਨੂੰ ਅਤੇ ਦੋਵੇਂ ਜਵਾਕਾਂ ਨੂੰ ਆਲਾ ਸਿੰਘ ਵਾਲੇ ਲੈ ਆਉਂਦਾ ਸੀਗਾ। ਉਸ ਦਿਨ ਉਹ ਬੱਸ ਉੱਤੇ ਆਉਂਦੇ ਸਨ। ਬਾਜ਼ਾਰ ਵਿੱਚੋਂ ਬਹੂ ਨੇ ਕੋਈ ਕੱਪੜਾ ਲੈਣਾ ਹੁੰਦਾ, ਬੱਚਿਆਂ ਦੀਆਂ ਰੈਡੀਮੇਡ ਪੁਸ਼ਾਕਾਂ ਖਰੀਦਣੀਆਂ ਹੁੰਦੀਆਂ, ਬਹੂ ਆਪਣਾ ਸੁਰਖੀ ਪਾਊਡਰ ਵੀ ਲੈਂਦੀ ਸੀਗੀ। ਉਸ ਦਿਨ ਉਹ ਬਾਜ਼ਾਰ ਗੇੜਾ ਲਾ ਕੇ ਮਾਡਲ ਟਾਊਨ ਤਾਰਾ ਸਿੰਘ ਦੀ ਕੋਠੀ ਵਿੱਚ ਜਾਂਦੇ। ਤਾਰਾ ਸਿੰਘ ਦੀ ਘਰਵਾਲੀ ਜਿਵੇਂ ਉਹਨਾਂ ਨੂੰ ਹੀ ਉਡੀਕ ਰਹੀ ਹੋਵੇ, ਉਹ ਹਰੀ ਦੀ ਬਹੂ ਨੂੰ ਸੌ-ਸੌ ਲਾਡ ਕਰਦੀ ਸੀਗੀ। ਦੋਵੇਂ ਬੱਚਿਆਂ ਦੇ ਮੂੰਹ ਚੁੰਮਦੀ ਫਿਰਦੀ, ਉਹਨਾਂ ਨੂੰ ਚੰਗੀਆਂ-ਚੰਗੀਆਂ ਚੀਜ਼ਾਂ ਖਵਾਉਂਦੀ ਪਿਆਉਂਦੀ। ਸੰਤ ਕੌਰ ਨੂੰ ਲੱਗਦਾ ਜਿਵੇਂ ਉਹ ਉਹਦੀ ਆਪਣੀ ਨੂੰਹ ਹੋਵੇ। ਹਰਮੇਲ ਕੌਰ ਨੂੰ ਉਹ ਸੱਸਾਂ ਨਾਲੋਂ ਵੱਧ ਪਿਆਰੀ ਲੱਗਦੀ। ਉਹਨੂੰ ਆਪਣੀ ਸਕੀ ਸੱਸ ਜੈ ਕੌਰ ਭੁੱਲੀ ਰਹਿੰਦੀ। ਸੰਤ ਕੌਰ ਆਖਦੀ ਜਿਵੇਂ ਝਿੜਕ ਕੇ ਆਖਦੀ ਹੋਵੇ, "ਜਾ ਵੇ ਮੁੰਡਿਆ, ਤੂੰ ਦੁਕਾਨ 'ਤੇ ਜਾ, ਤੇਰਾ ਚਾਚਾ ਤੈਨੂੰ ਉਡੀਕਦਾ ਹੋਣਾ ਏ। ਅੱਜ ਬਹੂ ਨੂੰ ਪਿੰਡ ਨਹੀਂ ਲੈ ਕੇ ਜਾਣਾਗਾ, ਇੱਥੇ ਰਾਤ ਰਹੋ।" "ਨਹੀਂ ਬੇਬੇ ਜੀ, ਉੱਥੇ ਪਿੰਡ ਬੁੜ੍ਹੀ ਸਾਡਾ ਫਿਕਰ ਕਰੂਗੀ।" ਹਰਮੇਲ ਵਿੱਚ ਦੀ ਬੋਲ ਪੈਂਦੀ। "ਤੂੰ ਚੁੱਪ ਕਰਕੇ ਬੈਠ ਨੀ, ਉਹ ਬੁੜ੍ਹੀ ਐ ਤੇਰੀ, ਮੈਂ ਨੀ ਗੀ ਤੇਰੀ ਕੁਝ ਲੱਗਦੀ ਗੀ।" ਸੰਤ ਕੌਰ ਜਿੱਦ ਕਰਦੀ ਸੀਗੀ ਅਤੇ ਉਹ ਉਸ ਰਾਤ ਤਾਰਾ ਸਿੰਘ ਦੀ ਕੋਠੀ ਹੀ ਰਹਿ ਪੈਂਦੇ। ਆਥਣੇ ਰੋਟੀ ਟੁੱਕ ਦਾ ਸਾਰਾ ਕੁਝ ਹਰਮੇਲ ਕਰਦੀ। ਮੁੰਡਾ ਕੁੜੀ ਦੋਵੇਂ ਉੱਚਾ ਉੱਚਾ ਬੋਲਦੇ, ਚੀਕਾਂ ਮਾਰਦੇ, ਸੁੰਨ ਸਰਾਂ ਕੋਠੀ ਨੂੰ ਜਿਵੇਂ ਜਿਉਂਦਾ ਕਰ ਦਿੰਦੇ ਹੋਣ। ਤਾਰਾ ਸਿੰਘ ਤੇ ਸੰਤ ਕੌਰ ਨੂੰ ਇਹ ਚੰਗਾ ਲੱਗਦਾ। ਸੋਚਾਂ ਵਿੱਚ ਹੀ ਉਹ ਦੂਰ ਕਿਧਰੇ ਚਲੇ ਜਾਂਦੇ। ਰੱਬਾ, ਸਾਡਾ ਵੀ ਕੋਈ ਮੁੰਡਾ ਹੁੰਦਾ, ਸਾਡੀ ਵੀ ਕੋਈ ਨੂੰਹ ਹੁੰਦੀ ਤੇ ਉਹਦੇ ਜਵਾਕ ਹੁੰਦੇ, ਸਾਡੇ ਪੋਤੇ ਪੋਤੀਆਂ ਜਿਹੜੇ ਕੋਠੀ ਨੂੰ ਸੰਭਾਲਦੇ ਦੇਖਦੇ। ਇੰਜ ਕਈ ਵਾਰ ਹੋਇਆ ਸੀਗਾ। ਜਦੋਂ ਵੀ ਕਦੇ 2 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਹਰੀ ਜਵਾਕ ਜੱਲੇ ਨੂੰ ਲੈ ਕੇ ਸ਼ਹਿਰ ਆਇਆ ਸੀ, ਉਹ ਜ਼ਰੂਰ ਹੀ ਸੰਤ ਕੌਰ ਕੋਲ ਰਾਤ ਕੱਟ ਕੇ ਗਏ ਸਨ। ਇੱਕ ਵਾਰ ਸੰਤ ਕੌਰ ਸਖਤ ਬਿਮਾਰ ਹੋ ਗਈ। ਉਹਨੂੰ ਗਰੇਵਾਲ ਡਾਕਟਰ ਦੇ ਦਾਖਲ ਕਰਵਾਉਣਾ ਪਿਆ। ਹਰੀ ਆਪਣੇ ਆਪ ਹੀ ਹਰਮੇਲ ਨੂੰ ਕੋਠੀ ਲੈ ਆਇਆ। ਉਹ ਘਰ ਦਾ ਸਾਰਾ ਕੰਮ ਕਰਦੀ, ਰੋਟੀ ਟੁੱਕ ਬਣਾਉਂਦੀ ਤੇ ਫਿਰ ਦੋਨੇ ਜਵਾਕਾਂ ਨੂੰ ਲੈ ਕੇ ਗਰੇਵਾਲ ਦੇ ਸੰਤ ਕੌਰ ਕੋਲ ਆ ਬੈਠਦੀ ਸੀਗੀ। ਬੈੱਡ ਉੱਤੇ ਪਈ ਹਾਏ ਹਾਏ ਕਰਦੀ ਦੀਆਂ ਉਹਦੀਆਂ ਟੰਗਾਂ ਘੁੱਟਦੀ, ਸਿਰ ਦੱਬ ਦਿੰਦੀ। ਜਵਾਕ ਤੰਗ ਕਰਦੇ ਸਨ। ਇੱਕ ਦਿਨ ਹਰੀ ਦੋਵਾਂ ਨੂੰ ਪਿੰਡ ਮਾਂ ਕੋਲ ਛੱਡ ਆਇਆ। ਉਹ ਜੈ ਕੌਰ ਕੋਲ ਵੀ ਰਹਿ ਸਕਦੇ ਸਨ। ਤਕੜੇ ਸਨ, ਪਰ ਹਾਲੇ ਸਕੂਲ ਜਾਣ ਨਹੀਂ ਸਨ ਲੱਗੇਗੇ। ਸੰਤ ਕੌਰ 7 ਦਿਨ ਗਰੇਵਾਲ ਦੇ ਰਹੀ ਸੀ। ਕੁਝ ਦਿਨ ਉਹਨੂੰ ਗਲੂਕੋਜ਼ ਲੱਗਦਾ ਰਿਹਾ ਸੀਗਾ, ਟੀਕੇ ਲੱਗਦੇ ਰਹੇ। ਉਹਨੂੰ ਫੇਰ ਪੀਣ ਵਾਲੀ ਦਵਾਈ ਦਿੱਤੀ ਜਾਂਦੀ ਅਤੇ ਗੋਲੀਆਂ ਹੁੰਦੀਆਂ। ਤਾਰਾ ਸਿੰਘ ਰਾਤ ਨੂੰ ਉੱਥੇ ਹੀ ਹੁੰਦਾ। ਰੋਟੀ ਟੁੱਕ ਦਾ ਨਿਬੇੜ ਕੇ ਹਰਮੇਲ ਹਸਪਤਾਲ ਆ ਜਾਂਦੀ। ਸਾਰਾ ਦਿਨ ਹਸਪਤਾਲ ਰਹਿੰਦੀ। ਉਹ ਨਰਸਾਂ ਦੀ ਸਿਆਣੂ ਹੋ ਚੁੱਕੀ ਸੀ। ਮਾੜੀ ਜਿਹੀ ਕੋਈ ਤਕਲੀਫ ਹੁੰਦੀ, ਉਹ ਝੱਟ ਨਰਸ ਨੂੰ ਸੱਦ ਲਿਆਉਂਦੀ। ਆਥਣੇ ਜਿਹੇ ਤਾਰਾ ਸਿੰਘ ਆ ਜਾਂਦਾ। ਸੰਤ ਕੌਰ ਦੇ ਹਸਪਤਾਲ ਜਾਣ ਬਾਅਦ 2 ਦਿਨ ਤਾਂ ਹਰੀ ਪਿੰਡ ਨੂੰ ਜਾਂਦਾ ਰਿਹਾ ਸੀਗਾ। ਉਹਦੇ ਕੋਲ ਮੋਟਰਸਾਈਕਲ ਸੀਗਾ। ਇਹ ਹੀਰੋ ਹਾਂਡਾ ਤਾਰਾ ਸਿੰਘ ਨੇ ਹੀ ਉਹਨੂੰ ਨਵਾਂ ਕਢਵਾ ਕੇ ਦਿੱਤਾ ਸੀਗਾ। ਫਿਰ ਰਾਤ ਨਹੀਂ ਪਿੰਡ ਕੱਟਦਾ ਸੀਗਾ, ਦਿਨ ਵਿੱਚ ਕਿਸੇ ਵੇਲੇ ਗੇੜਾ ਮਾਰ ਆਉਂਦਾ ਸੀਗਾ। ਮਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਦੇ ਆਉਂਦਾ। ਉਹ ਨਿੱਤ ਹੀ ਪਿੰਡ ਦਾ ਗੇੜਾ ਮਾਰਨ ਲੱਗਿਆ, ਕਿਉਂਕਿ ਜਵਾਕ ਉੱਥੇ ਸਨ। ਜਦੋਂ ਜਾਂਦਾ, ਆਉਣ ਵੇਲੇ ਜਵਾਕ ਮੱਲੋ ਮੱਲੀ ਉਹਦੇ ਮੋਟਰਸਾਈਕਲ ਨੂੰ ਚਿੰਬੜ ਜਾਂਦੇ ਸਨ। ਜਿੱਦ ਕਰਦੇ ਕਿ ਅਸੀਂ ਵੀ ਮੰਮੀ ਕੋਲ ਜਾਣਾ ਹੈ। ਉਹ ਉਹਨਾਂ ਨੂੰ ਤੋੜ ਕੇ ਸੁੱਟ ਆਉਂਦਾ। ਉਹ ਰੋਂਦੇ, ਚੀਕਾਂ ਮਾਰਦੇ ਰਹਿ ਜਾਂਦੇ। ਉਹ ਮਾਂ ਨੂੰ ਦੱਸਦਾ, ਉਹ ਟਿਕਦੇ ਤਾਂ ਉੱਥੇ ਹੈ ਨਹੀਂ ਗੇ ਇਹ।
ਹਸਪਤਾਲ ਵਾਲੇ ਬੁਰਾ ਮੰਨਦੇ ਆ, ਕੋਠੀ ਇਕੱਲੇ ਉਹ ਰਹਿ ਨਹੀਂ ਸਕਦੇਗੇ, ਉਹ ਇੱਥੇ ਹੀ ਠੀਕ ਨੇ ਮਾਂ। ਸੰਤ ਕੌਰ ਨੂੰ ਪਤਾ ਨਹੀਂ ਸੀਗਾ ਕਿ ਕੀ ਬਿਮਾਰੀ ਸੀਗੀ। ਡਾਕਟਰ ਵੀ ਕੁਝ ਨਹੀਂ ਸੀ ਦੱਸਦਾ ਗਾ। ਉਹਦੇ ਸਿਰਹਾਣੇ ਕੰਧ ਨਾਲ ਲਟਕਦੇ ਗੱਤੇ ਉੱਤੇ ਅੰਗਰੇਜ਼ੀ ਵਿੱਚ ਪਤਾ ਨਹੀਂ ਕੀ ਲਿਖਿਆ ਹੁੰਦਾ। ਕਿਸੇ ਨੂੰ ਕੁਝ ਸਮਝ ਵਿੱਚ ਨਹੀਂ ਸੀ ਆਉਂਦਾ ਗਾ। 2 ਘੰਟਿਆਂ ਬਾਅਦ, 4 ਘੰਟਿਆਂ ਬਾਅਦ ਉਹਦੇ ਸਿਰ ਵਿੱਚ ਸਖਤ ਦਰਦ ਉੱਠਦਾ, ਮੱਛੀ ਵਾਂਗ ਤੜਫਣ ਲੱਗਦੀ। ਫਿਰ ਇਹ ਦਰਦ ਉਹਦੇ ਸਾਰੇ ਸਰੀਰ ਵਿੱਚ ਉਤਰ ਆਉਂਦਾ। ਉਹ ਲੱਤਾਂ ਬਾਹਾਂ ਪਟਕਣ ਲੱਗਦੀ ਸੀ ਅਤੇ ਫਿਰ ਸਾਰੇ ਪਿੰਡੇ ਨੂੰ ਮੁੜਕਾ ਆ ਕੇ ਸਭ ਸ਼ਾਂਤ ਹੋ ਜਾਂਦਾ। ਸਿਰਫ ਪਿੰਜਣੀਆਂ ਦੁਖਦੀਆਂ, ਪਿੰਜਣੀਆਂ ਦੇ ਰੁੱਗ ਜਿਹੇ ਨਿਕਲਦੇ। ਹਸਪਤਾਲ ਆ ਕੇ ਉਹ ਕੁਝ ਦਿਨਾਂ ਬਾਅਦ ਹੀ ਠੀਕ ਹੋਣ ਲੱਗ ਗਈ ਸੀਗੀ। 7 ਦਿਨਾਂ ਬਾਅਦ ਬਹੁਤ ਫਰਕ ਪੈ ਗਿਆ ਸੀ। ਡਾਕਟਰ ਨੇ ਉਹਨੂੰ ਹਮੇਸ਼ਾ ਖਾਣ ਵਾਲੀਆਂ ਦਵਾਈਆਂ ਲਿਖ ਦਿੱਤੀਆਂ ਸੀਗੀਆਂ ਤੇ ਛੁੱਟੀ ਦੇ ਦਿੱਤੀ। ਕੋਠੀ ਵਾਪਸ ਆ ਕੇ ਹਰਮੇਲ 2 ਦਿਨ ਹੋਰ ਰਹੀ, ਫਿਰ ਪਿੰਡ ਨੂੰ ਚਲੀ ਗਈ। ਆਖ ਰਹੀ ਸੀਗੀ, ਬੇਬੇ ਜੀ ਜਵਾਕ ਉੱਧਰੇ ਪਏ ਹੋਣਗੇ, ਪਤਾ ਲਵਾਂ ਜਾ ਕੇ, ਫਿਰ ਆ ਜੂੰਗੀ, ਹੁਣ ਤਾਂ ਤੁਸੀਂ ਠੀਕ ਹੋ। ਸੰਤ ਕੌਰ ਦਵਾਈਆਂ ਖਾਂਦੀ ਰਹਿੰਦੀ, ਉਹਦੇ ਸਿਰ ਨੂੰ ਟਿਕਾ ਰਹਿੰਦਾ ਸੀ। ਸਰੀਰ ਬਹੁਤ ਘੱਟ ਗਿਆ, ਉਹਦਾ ਵਜ਼ਨ ਥੋੜ੍ਹਾ ਰਹਿ ਗਿਆ ਸੀਗਾ। ਥੱਕੀ ਥੱਕੀ ਰਹਿੰਦੀ। ਹੁਣ ਉਹ ਤੋਂ ਪਹਿਲਾਂ ਵਾਂਗ ਰਸੋਈ ਦਾ ਕੰਮ ਨਹੀਂ ਸੀ ਹੁੰਦਾ, ਚਾਹੇ 2 ਜਣਿਆਂ ਦੀ ਰੋਟੀ ਇਹ ਵੀ ਮੁਹਾਲ ਸੀਗੀ। ਕੋਠੀ ਦੀ ਸਫਾਈ ਲਈ ਪਹਿਲਾਂ ਹੀ ਕੰਮ ਵਾਲੀ ਲੱਗੀ ਹੋਈ ਸੀਗੀ। ਹੁਣ ਘਰ ਦੇ ਕੱਪੜੇ ਵੀ ਉਹੀ ਧੋ ਕੇ ਜਾਂਦੀ ਸੀ। ਸੰਤ ਕੌਰ ਹਰ ਵੇਲੇ ਇੱਧਰ ਉੱਧਰ ਹਾਏ ਹਾਏ ਕਰਦੀ ਫਿਰਦੀ। ਤਾਰਾ ਸਿੰਘ ਉਹਦੇ ਹੀ ਓੜ ਪੋੜ ਤੇ ਰਹਿੰਦਾ। ਉਹਦਾ ਆਪਣਾ ਸਰੀਰ ਹੁਣ ਕਾਇਮ ਨਹੀਂ ਸੀਗਾ। ਗੋਡਿਆਂ ਦਾ ਦਰਦ ਕੁਝ ਜ਼ਿਆਦਾ ਵੱਧ ਗਿਆ ਸੀ। ਸਾਈਕਲ ਲਿਆ ਕੇ ਰੱਖਿਆ ਹੋਇਆ ਸੀਗਾ। ਉਹ ਨਿੱਤ ਸਵੇਰੇ ਸਵੇਰੇ 15-20 ਮਿੰਟ ਇਹ ਸਾਈਕਲ ਚਲਾਉਂਦਾ। ਹੱਡੀਆਂ ਦੇ ਡਾਕਟਰ ਨੇ ਦੱਸਿਆ ਸੀ ਸਾਈਕਲ ਚਲਾਉਣ ਨਾਲ ਗੋਡੇ ਕੁਝ ਨਾ ਕੁਝ ਠੀਕ ਰਹਿਣਗੇ, ਪਰ ਤਾਂ ਹੀ ਨਾ ਜੇ ਉਦੋਂ ਸਾਈਕਲ ਚੱਲਦਾ ਹੋਵੇ। ਬੜੀ ਮੁਸ਼ਕਲ ਨਾਲ ਉਹ 15 ਮਿੰਟ ਪੂਰੇ ਕਰਦਾ। ਗੋਡਿਆਂ ਦੀ ਪੀੜ ਵੱਧ ਗਈ ਲੱਗਦੀ ਅਤੇ ਨਾੜਾਂ ਕੜਕ ਕੜਕ ਕਰਦੀਆਂ। ਔਖਾ ਸੌਖਾ ਉਹ ਸਕੂਟਰ ਚਲਾ ਕੇ ਦੁਕਾਨ 'ਤੇ ਪਹੁੰਚਦਾ ਅਤੇ ਕੁਰਸੀ ਉੱਤੇ ਟੇਢਾ ਜਿਹਾ ਹੋ ਕੇ ਬੈਠਾ ਰਹਿੰਦਾ। ਬੈਠਾ ਬੈਠਾ ਹੀ ਮਿਸਤਰੀਆਂ ਨੂੰ ਕੁਝ ਦੱਸੀ ਪੁੱਛੀ ਜਾਂਦਾ। ਪਹਿਲਾਂ ਵਾਂਗ ਤੁਰ ਫਿਰ ਕੇ ਉਹ ਤੋਂ ਕੰਮ ਨਹੀਂ ਸੀ ਦੇਖਿਆ ਜਾਂਦਾ ਗਾ। ਹੁਣ ਤਾਂ ਹਰੀ ਹੀ ਨਿਗਰਾਨੀ ਕਰਦਾ। ਉਹਨੂੰ ਲੱਗਦਾ ਕਿ ਜੇ ਹਰੀ ਨਾ ਹੋਵੇ ਤਾਂ ਇਸ ਦੁਕਾਨ ਦਾ ਕਾਰੋਬਾਰ ਚੱਲਣਾ ਮੁਸ਼ਕਲ ਹੈ। ਕੁਝ ਦਿਨਾਂ ਬਾਅਦ ਹਰਮੇਲ ਜਵਾਕ ਲੈ ਕੇ ਆਲਾ ਸਿੰਘ ਵਾਲੇ ਆਈ। ਸੰਤ ਕੌਰ ਬਹੁਤਾ ਹੀ ਕਹਿ ਰਹੀ ਸੀਗੀ, ਇਸੇ ਕਰਕੇ ਹਰੀ ਉਹਨੂੰ ਤੇ ਦੋਵੇਂ ਜਵਾਕਾਂ ਨੂੰ ਮੋਟਰਸਾਈਕਲ ਮਗਰ ਲੱਦ ਕੇ ਲੈ ਆਇਆ। ਮੁੰਡਾ ਕੁੜੀ ਦੋਵੇਂ ਸਾਰੇ ਰਾਹ ਚਾਂਭਣਾ ਪਾਉਂਦੇ ਆਏ। ਕੋਠੀ ਆ ਕੇ ਉਹ ਕਮਰਿਆਂ ਵਿੱਚ ਵੜ ਵੜ ਚੀਕਾਂ ਮਾਰਦੇ। ਕਮਰਾ ਨਾਲ ਬੋਲਦਾ ਤਾਂ ਉਹ ਖੁਸ਼ ਹੁੰਦੇ, ਤਾੜੀਆਂ ਵਜਾਉਂਦੇ। ਹਰਮੇਲ ਉਹਨਾਂ ਤੋਂ ਮਿੰਨਾ ਮਿੰਨਾ ਦੁਖੀ ਸੀਗੀ। ਉਹ ਬਿੰਦੇ ਬਿੰਦੇ ਆਖਦੀ, ਨਿਚੱਲੇ ਹੋ ਕੇ ਨਹੀਂ ਬਹਿੰਦੇਗੇ। ਉਧਰ ਸੰਤ ਕੌਰ ਵੀ ਹਾਏ ਹਾਏ ਸੌਂਦੀ। ਸੰਤ ਕੌਰ ਨੂੰ ਜਵਾਕਾਂ ਦੀਆਂ ਕਿਲਕਾਰੀਆਂ ਚੰਗੀਆਂ ਲੱਗਦੀਆਂ। ਉਹ ਆਖਦੀ, ਨੀ ਕਰੀ ਜਾਣ ਦੇ ਜੋ ਕਰਦੇ ਆ, ਘਰ ਭਰਿਆ ਭਰਿਆ ਲੱਗਦਾ ਏ। ਉਹ ਬੈਠੀਆਂ ਚਾਹ ਪੀ ਰਹੀਆਂ ਸਨ। ਸੰਤ ਕੌਰ ਨੇ ਹਰਮੇਲ ਦਾ ਮੋਢਾ ਫੜਿਆ ਤੇ ਕਹਿਣ ਲੱਗੀ, ਧੀਏ ਤੂੰ ਇੱਕ ਗੱਲ ਮੰਨੇਗੀ ਮੇਰੀ? ਹਾਂ ਬੇਬੇ ਜੀ ਦੱਸੋ। ਤੂੰ ਜਵਾਕਾਂ ਨੂੰ ਲੈ ਕੇ ਇੱਥੇ ਆ ਜਾ, ਇਹਨਾਂ ਨੂੰ ਇੱਥੇ ਕਿਸੇ ਸਕੂਲ 'ਚ ਲਾ ਦਿੰਦੀ ਹਾਂ, ਮੈਨੂੰ ਤੁਹਾਡਾ ਆਸਰਾ ਹੋ ਜਾਊਗਾ, ਨਾਲੇ ਮੁੰਡੇ ਨੂੰ ਨਿੱਤ ਪਿੰਡੋਂ ਆਉਣਾ ਜਾਣਾ ਔਖਾ ਆ। ਹਰਮੇਲ ਸੋਚਾਂ ਵਿੱਚ ਪੈ ਗਈ। ਖਾਲੀ ਗਲਾਸ ਚੁੱਕ ਕੇ ਰਸੋਈ ਵਿੱਚ ਚਲੀ ਗਈ। ਉਹ ਕੋਈ ਫੈਸਲਾ ਨਹੀਂ ਸੀ ਕਰ ਸਕੀਗੀ। ਕਿਉਂ ਦਿੱਤਾ ਨਹੀਂ ਜਵਾਬ ਧੀਏ ਮੇਰੀ ਗੱਲ ਦਾ? ਸੰਤ ਕੌਰ ਦੀਆਂ ਹਸਰਤ ਭਰੀਆਂ ਨਜ਼ਰਾਂ ਹਰਮੇਲ ਉੱਤੇ ਟਿਕ ਗਈਆਂ। ਉਹਦੇ ਨਾਲ ਗੱਲ ਕਰ ਲਓ ਬੇਜੀ, ਆਪਦੇ ਪੁੱਤ ਨਾਲ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਗਾ। ਹਰਮੇਲ ਦੀ ਇੱਕ ਤਰ੍ਹਾਂ ਨਾਲ ਸਹਿਮਤੀ ਸੀਗੀ। ਤਾਰਾ ਸਿੰਘ ਨੂੰ ਮਗਰ ਬਿਠਾ ਕੇ ਹਰੀ ਦੁਪਹਿਰ ਦੀ ਰੋਟੀ ਖਾਣ ਕੋਠੀ ਆਇਆ ਤਾਂ ਉਹਨਾਂ ਕੋਲ ਵੀ ਗੱਲ ਖੁੱਲ੍ਹ ਗਈ। ਤਾਰਾ ਸਿੰਘ ਤੇ ਸੰਤ ਕੌਰ ਨੇ ਪਹਿਲਾਂ ਹੀ ਘਰ ਵਿੱਚ ਵਿਚਾਰ ਬਣਾ ਰੱਖਿਆ ਹੋਵੇਗਾ। ਹਰੀ ਬੋਲਿਆ, ਹੁਣ ਵੀ ਤਾਂ ਬੇਬੇ ਤੁਹਾਡੇ ਕੋਲ ਹੀ ਆਂ, ਜਿੰਨੇ ਦਿਨ ਇਹਨੂੰ ਰੱਖਣਾ ਏ ਰੱਖ ਲਓ। ਜਿੰਨੇ ਦਿਨ ਨਹੀਂ ਪੁੱਤ ਵੇ, ਬੱਸ ਸਦਾ ਵਾਸਤੇ ਹੀ ਆ ਜਾਓ ਡੱਡੇ ਮੇਰੇ ਕੋਲ, ਮੇਰੇ ਦਿਨ ਸੌਖੇ ਨਿਕਲ ਜਾਣਗੇ। ਸੰਤ ਕੌਰ ਬਹੁਤ ਅਧੀਨ ਸੀਗੀ, ਮੇਰਾ ਪਤਾ ਨਹੀਂ ਕੋਈ। ਜੈ ਕੌਰ ਨੂੰ ਹਰੀ ਇਹ ਕਹਿ ਕੇ ਪਿੰਡੋਂ ਆਇਆ ਸੀਗਾ ਕਿ ਹੁਣ ਉਹ ਕਈ ਦਿਨ ਸ਼ਹਿਰੋਂ ਨਹੀਂ ਮੁੜਦੇਗੇ। ਉੱਥੇ ਤਾਰਾ ਸਿੰਘ ਦੀ ਘਰਵਾਲੀ ਬਹੁਤ ਢਿੱਲੀ ਹੈ, ਸਾਥੋਂ ਬਿਨਾਂ ਉਹਨਾਂ ਦਾ ਹੋਰ ਕੋਈ ਨਹੀਂ। ਪਰ ਮਹੀਨਾ ਸਵਾ ਗੁਜ਼ਰ ਗਿਆ, ਉਹ ਪਿੰਡ ਵਾਪਸ ਨਹੀਂ ਗਏ ਗੇ, ਜਿਵੇਂ ਆਲਾ ਸਿੰਘ ਵਾਲੇ ਹੀ ਹੋ ਕੇ ਰਹਿ ਗਏ ਹੋਣ ਇੱਥੋਂ ਦੇ ਹੀ। ਇੱਕ ਦਿਨ ਫੇਰ ਇਕੱਲਾ ਹੀ ਹਰੀ ਸਰਦਾਰਗੜ੍ਹ ਗਿਆ ਤੇ ਮਾਂ ਨੂੰ ਦੱਸਣ ਲੱਗਿਆ ਕਿ ਜਵਾਕ ਉੱਥੇ ਸਕੂਲ ਵਿੱਚ ਪੜ੍ਹਨ ਲਾ ਦਿੱਤੇ ਆ, ਵਧੀਆ ਸਕੂਲ ਹੈ, ਇੱਥੇ ਸਰਕਾਰੀ ਸਕੂਲ ਵਿੱਚ ਠੀਕ ਨਹੀਂ ਸੀਗਾ, ਮਾਸਟਰ ਸਾਰਾ ਦਿਨ ਚਾਹਾਂ ਹੀ ਪੀਂਦੇ ਰਹਿੰਦੇ ਆ, ਮਾਸਟਰਾਣੀਆਂ ਦੇ ਹੱਥਾਂ ਵਿੱਚੋਂ ਸਵੈਟਰ ਨਹੀਂ ਪਰੇ ਹੁੰਦੇਗੇ। ਚੰਗਾ ਭਾਈ ਕਿਤੇ ਰਹੋ, ਉੱਥੇ ਵੀ ਤਾਂ ਮੇਰੇ ਹੀ ਹੋ, ਕਦੇ-ਕਦੇ ਗੇੜਾ ਮਾਰ ਲਿਆ ਕਰੋ, ਫਿਰ ਵੀ ਜੰਮਣ ਭੋਂ ਹੈ ਤੇਰੀ। ਜੈ ਕੌਰ ਨੇ ਅੱਖਾਂ ਭਰ ਲਈਆਂ ਸਨ। ਨਹੀਂ ਮਾਂ, ਮੈਂ ਇਹ ਚੰਗੇ ਨੂੰ ਹੀ ਕੀਤਾ ਏ, ਉੱਥੇ ਜਵਾਕ ਪੜ੍ਹ ਜਾਣਗੇ, ਮੇਰੀ ਵੀ ਜੂਨ ਸੁਧਰ ਜੂ, ਇੱਥੇ ਜੱਟਾਂ 'ਚ ਰਹਿਣ ਦਾ ਤਾਂ ਹੱਜ ਨਹੀਂ ਕੋਈਗਾ। ਮੈਨੂੰ ਮੇਰੀ ਜਾਤ ਚੇਤੇ ਰਹਿੰਦੀ ਹੈ। ਮਰਨਾ ਤਾਂ ਪਹਿਲਾਂ ਸੰਤ ਕੌਰ ਨੇ ਸੀਗਾ, ਪਰ ਤਾਰਾ ਸਿੰਘ ਮਰ ਗਿਆ। ਉਹਨੇ ਵਸੀਅਤ ਕਰਵਾ ਦਿੱਤੀ ਸੀਗੀ, ਜਿਹੜੀ ਉਹਨਾਂ ਦੀ ਗਾਡਰੇਜ ਦੀ ਅਲਮਾਰੀ ਵਿੱਚੋਂ ਨਿਕਲੀ ਹੈ। ਇਸ ਵਸੀਅਤ ਦਾ ਸੰਤ ਕੌਰ ਨੂੰ ਪਹਿਲਾਂ ਪਤਾ ਸੀ। ਦੋਵਾਂ ਨੇ ਆਪਣੀ ਸਹਿਮਤੀ ਨਾਲ ਹੀ ਇਹ ਕੰਮ ਕੀਤਾ ਸੀ। ਵਸੀਅਤ ਇਹ ਸੀ ਕਿ ਤਾਰਾ ਸਿੰਘ ਦੀ ਮੌਤ ਤੋਂ ਬਾਅਦ ਮਾਡਲ ਟਾਊਨ ਵਾਲੀ ਉਹਦੀ ਕੋਠੀ ਅਤੇ ਮੰਦਰ ਰੋਡ ਉੱਤੇ ਗੁਰੂ ਨਾਨਕ ਵੁੱਡ ਵਰਕਸ ਵਾਲੀ ਦੁਕਾਨ ਦਾ ਮਾਲਕ ਹਰੀ ਸਿੰਘ ਪੁੱਤਰ ਕੁੰਡਾ ਸਿੰਘ, ਜੱਟ ਤਰਖਾਣ, ਵਸਨੀਕ ਸਰਦਾਰਗੜ੍ਹ, ਤਹਿਸੀਲ ਆਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਹੋਵੇਗਾ।